ਬੇਸ਼ੱਕ ਮੈਂ ਨਵਾਂ ਆ, ਬੇਸ਼ੱਕ ਮੈਂ ਕਮਜ਼ੋਰ ਆ, ਬੇਸ਼ੱਕ ਤੁਸੀਂ ਸਮਝੋ ਵੀ ਸਭ ਤੋਂ ਮੈਂ ਉਹ ਹੈ, ਲੇਕਿਨ ਮੈਂ ਤੁਹਾਨੂੰ ਸਿੱਧਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਲੈ ਕੇ ਜਾਣਾ।
ਉਹ ਸਰ, ਸਾਨੂੰ ਇਹ ਦੱਸੋ ਵੀ ਸਾਨੂੰ ਰੋਕਿਆ ਸਾਡੀ ਰਾਜਧਾਨੀ ਜਾਣ ਤੋਂ ਕਿਉਂ? ਸਿੱਧਾ ਜਵਾਬ ਦਿਓ।
ਯਾਰ, ਉਹ ਬੈਠ ਕੇ ਗੱਲ ਹੋਣੀ ਸੀ ਨਾ, ਬੈਠ ਕੇ।
ਅਸੀਂ ਪੁੱਛ ਰਹੇ ਹਾਂ ਅਸੀਂ।
13 ਮਹੀਨੇ ਉਹ ਜਿਹੜੇ ਮੈਂ ਆਪ ਉੱਥੇ ਦੇਖੇ ਆ ਆਪਣੀ ਅੱਖਾਂ ਨਾਲ, ਉਹ ਇੱਕ ਕੁਦਰਤ ਨੇ, ਮਾਲਕ ਨੇ, ਗੁਰੂ ਨਾਨਕ ਪਾਤਸ਼ਾਹ ਨੇ ਐਸਾ ਵਰਤਾਰਾ ਵਰਤਾਇਆ।
ਹਾਂਜੀ
ਜਵਾਬ ਨਹੀਂ ਦੇ ਸਕਦੇ।
ਸਰ, ਜਵਾਬ ਜਵਾਬ ਦਿਓ।
ਮੁਰਦਾਬਾਦ, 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 ਮੁਰਦਾਬਾਦ।
ਨਹੀਂ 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 ਨਹੀਂ, ਜਵਾਬ ਦਿਓ, ਜਵਾਬ ਦਿਓ, ਜਵਾਬ ਦਿਓ, ਜਵਾਬ।
ਜਵਾਬ ਨਹੀਂ ਦਾ ਜਵਾਬ ਦਿਓ ਫਿਰ।
ਮੈਂ ਕਿਸੇ ਜਿੱਥੇ ਆਰਡੀਨੈਂਸ ਬਣੇ ਕਾਨੂੰਨ, ਉਹਦਾ ਕੋਈ ਮੈਂਬਰ ਹੁੰਦਾ।
ਸਰ, ਉਹ ਤਾਂ ਹਜੇ ਗੱਲ ਹੀ 2 ਮਹੀਨਿਆਂ ਦੀ, ਉਸ ਤੋਂ ਬਾਅਦ ਤੁਸੀਂ ਬੇਹੇ ਹੋ ਗਏ, ਪੁਰਾਣੇ ਹੋ ਗਏ ਸੀ ਚੁਣਨ ਤੋਂ ਬਾਅਦ,
ਇਹ ਨਹੀਂ ਹੋਏ,
ਆਰਡੀਨੈਂਸ ਦਾ ਨਾਂ ਕਿਸੇ ਐਮਪੀ ਨੇ ਪੜਿਆ ਨਾ,
ਪੁਰਾਣੇ ਹੋ ਗਏ ਚੁਣ ਕੇ।
ਇਹ ਨਹੀਂ ਹੋਏ, ਮੈਂ ਰੋਜ਼ ਇਨ
ਆਰਡੀਨੈਂਸ ਦਾ ਕਿਸੇ ਐਮਪੀ ਨੂੰ ਪਤਾ ਹੀ ਹੈ।
ਅੱਛਾ, ਇਹ ਪਹਿਲੀ ਗੱਲ ਤਾਂ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ।
ਟੱਚ ਸੀ।
ਸਾਨੂੰ ਇਹ ਦੱਸੋ ਜੀ, ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੇਰੇ ਕੋਲ ਜਵਾਬ ਹੈ, ਸੁਣ ਲਓ।
ਗੋਲੀ ਕਿਉਂ ਮਾਰੀ ਗਈ?
ਦੂਸਰਾ ਜਵਾਬ ਸੁਣ ਲਓ।
ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੈਂ ਹਫ਼ਤੇ ਬਾਅਦ ਆਇਆ ਸੀ ਜਲੰਧਰ ਪ੍ਰੈਸ। ਬਹੁਤ ਮਾੜੀ ਗੱਲ ਹੈ, ਸ਼ੁਭ ਕਰਨ ਵਾਲੀ ਬਹੁਤ ਮਾੜੀ ਗੱਲ ਹੈ। ਕਿਸੇ ਦਾ ਵੀ ਬੱਚਾ ਕਾਲਜੇ ਦਾ ਟੁਕੜਾ ਸ਼ਹੀਦ ਕੀਤਾ ਜਾਵੇ ਤਾਂ ਉਹ ਸਾਨੂੰ ਸਾਰਿਆਂ ਨੂੰ ਤਕਲੀਫ ਹੈ।
ਕਿਉਂ ਮਾਰਿਆ?
ਨਾ ਤੁਹਾਨੂੰ ਹੱਕ ਹੈ ਕਿਸੇ ਦੀ ਜਾਨ ਲੈਣ ਦਾ, ਨਾ ਕਿਸੇ ਹੋਰ ਨੂੰ।
ਨਹੀਂ ਨਹੀਂ ਤੁਸੀਂ ਨਹੀਂ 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 ਸਰ, ਤੁਸੀਂ ਇਹ ਦੱਸੋ ਵੀ
ਉਹਨੇ ਕਿਸੇ ਦੀ ਲਈ ਨਹੀਂ ਜਾਣਾ ਅਜੇ ਤੱਕ।
ਜਿਹਨੇ ਵੀ ਲਿਆ ਉਹ ਗੈਰ ਇਨਸਾਨੀ ਹੈ, ਇਹ ਐਕਸ਼ਨ ਹੀ ਗੈਰ ਇਨਸਾਨੀ।
ਮਨੋਹਰ ਲਾਲ ਨਹੀਂ ਕਿਹੜੇ ਕਿਉਂ ਮਨੋਹਰ ਲਾਲ ਖੱਟਰ ਹੈ ਨਹੀਂ? ਮੈਨੂੰ ਇਹ ਦੱਸੋ ਜੀ ਮਨੋਹਰ ਲਾਲ।
ਤੁਸੀਂ ਉਹਨਾਂ ਦਾ ਨਾਂ ਕਿਉਂ ਨਹੀਂ ਲੈਂਦੇ?
ਅੱਛਾ, ਫਿਰ ਇਹ ਦੱਸੋ, ਅੱਛਾ ਇਹ ਦੱਸੋ
ਤੁਸੀਂ ਗ੍ਰਹਿ ਮੰਤਰਾਲੇ ਦਾ ਨਾਂ ਲਓ ਵੀ ਉਹ ਤੇ ਕਾਰਵਾਈ ਕਰਾਂਗੇ।
ਮੈਨੂੰ ਮੇਰੇ ਦੋਸਤ, ਮੇਰੇ ਬੱਚੇ ਰੋਣ ਲੱਗ ਪੈਂਦੇ ਕਿ ਤੁਸੀਂ ਵਿੱਚ ਕਿਉਂ ਜਾਂਦੇ। ਮੈਂ ਕਿਹਾ ਮੇਰੇ ਪੁੱਤ, ਮੇਰੀ ਜ਼ਿੰਦਗੀ ਉਹਨਾਂ ਨੇ ਬਖਸ਼ੀ ਆ, ਮੇਰੇ ਰਿਕਾਰਡ ਵੀ ਪਹਿਲੇ ਉਹਨਾਂ ਨੇ ਬਣਾਏ, ਖਾੜੇ ਵੀ। ਬੇਟੇ ਮੈਂ ਕਰਜ਼ਦਾਰ ਆ, ਮੈਂ ਕਰਜ਼ਦਾਰ ਆ, ਮੈਂ ਤਾਂ ਜਾਣਾ।
ਨੂਣ ਬਖਸ਼ਣ ਆਏ ਹੋ, ਨੂਣ ਨੂਣ ਜ਼ਖਮਾਂ ਤੇ ਨੂਣ ਸਿੱਟਣ ਆ ਰਹੇ ਹੋ।
ਸਰ, ਤੁਸੀਂ ਜਵਾਬ ਦਿਓ।
ਨਹੀਂ ਨਹੀਂ,
ਨਹੀਂ ਨਹੀਂ ਸਰ, ਜਵਾਬ ਦਿਓ।
ਜਵਾਬ, ਸਾਡੀ ਗੱਲ ਦਾ ਜਵਾਬ ਕੋਈ ਨਹੀਂ ਆਇਆ ਤੁਹਾਨੂੰ।
ਤੁਸੀਂ, ਮੈਂ ਤੁਹਾਡੀ ਗੱਲ ਦਾ ਇਹੀ ਜਵਾਬ ਦਿੰਦਾ ਕਿ ਨਿਮਰਤਾ ਨਾਲ ਜਾਣਾ ਚਾਹੀਦਾ।
ਹਾਂਜੀ, ਨਹੀਂ, ਅਸੀਂ ਨਿਮਰਤਾ ਨਾਲ ਗਏ ਸੀਗੇ ਜੀ, ਅਸੀਂ ਹੁੱਲੜ ਨਹੀਂ ਬਾਜੀ ਕੀਤੀ, ਅਸੀਂ ਕੁਛ
ਓਕੇ ਓਕੇ,
ਅਸੀਂ 13 ਮਹੀਨੇ, ਇੱਕ ਮਿੰਟ, ਇੱਕ ਮਿੰਟ, 13 ਮਹੀਨੇ ਦਿੱਲੀ ਦੇ ਵਿੱਚ ਰਹੇ।
ਨਹੀਂ ਕੀਤਾ, ਫਿਰ ਵੀ ਕਿਉਂ ਜਾਣ ਕੇ ਰੋਕਿਆ?
ਹਾਂਜੀ।
ਉੱਥੇ ਕੋਈ ਬਲਾਤਕਾਰ ਹੋਇਆ, ਉੱਥੇ ਕੋਈ ਫੁੱਲ ਦਾ ਬੂਟਾ ਤੋੜਿਆ ਗਿਆ, ਉੱਥੇ ਕੀ ਕੁਝ ਹੋਇਆ ਦੱਸੋ? ਅੱਜ ਤੱਕ ਉਹਨਾਂ ਲੋਕਾਂ ਤੋਂ ਜਾ ਕੇ ਪੁੱਛੋ।
ਇਦੋਂ ਵੱਧ ਨਿਮਰ ਕੀ ਹੋਊਗਾ?
ਇਹ ਤੂੰ ਸ਼ਾਂਤੀ ਵਾਲਾ ਮਿਲਣਾ
13 ਮਹੀਨੇ ਉਹ ਜਿਹੜੇ ਮੈਂ ਆਪ ਉੱਥੇ ਦੇਖੇ ਆ ਆਪਣੀ ਅੱਖਾਂ ਨਾਲ, ਉਹ ਇੱਕ ਕੁਦਰਤ ਨੇ, ਮਾਲਕ ਨੇ, ਗੁਰੂ ਨਾਨਕ ਪਾਤਸ਼ਾਹ ਨੇ ਐਸਾ ਵਰਤਾਰਾ ਵਰਤਾਇਆ।
ਹਾਂਜੀ
ਜਵਾਬ ਨਹੀਂ ਦੇ ਸਕਦੇ।
ਲੱਗਦਾ
ਸਰ, ਜਵਾਬ ਜਵਾਬ ਦਿਓ।
ਮੁਰਦਾਬਾਦ, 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 ਮੁਰਦਾਬਾਦ।
ਨਹੀਂ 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 ਨਹੀਂ, ਜਵਾਬ ਦਿਓ,
ਜਵਾਬ ਨਹੀਂ ਦਾ ਜਵਾਬ ਦਿਓ ਫਿਰ।
ਜਵਾਬ ਦਿੰਦਾ, ਜਵਾਬ ਦਿੰਦਾ, ਜਵਾਬ ਦਿੰਦਾ।
ਜਵਾਬ ਦਿਓ, ਜਵਾਬ ਦਿਓ, ਜਵਾਬ ਵੀ ਸਾਨੂੰ ਕਿਉਂ ਰੋਕਿਆ, ਇਹ ਗੱਲ ਦਾ ਜਵਾਬ ਦਿਓ।
ਇਸ ਗੱਲ ਦਾ ਜਵਾਬ ਇਹ ਆ,
ਹਾਂਜੀ, ਇੱਕ ਮਿੰਟ, ਚੁੱਪ ਚੁੱਪ ਚੁੱਪ, ਦੱਸੋ।
ਇਸ ਗੱਲ ਦਾ ਇਹ ਆ ਜਵਾਬ ਕਿ ਜੇ ਤੁਹਾਨੂੰ ਹਕੂਮਤ ਤਾਈਂ ਜਾਂ ਕਿਸੇ ਤਾਈਂ ਇਤਰਾਜ਼ ਆ, ਹੰਸਰਾਜ ਹੰਸ ਤੁਹਾਨੂੰ ਜਵਾਬ ਦੇ ਰਿਹਾ ਨਾ, ਤੁਹਾਡਾ ਬੱਚਾ ਇੱਥੋਂ ਹੀ ਕਿਹਾ ਨਾ।
ਹਾਂਜੀ ਬਿਲਕੁਲ, ਹਾਂਜੀ, ਦੱਸੋ ਦੱਸੋ।
ਮੈਂ ਉਦੋਂ ਅਜੇ ਚੁਣਿਆ ਹੀ ਸੀ, ਨਵਾਂ ਸੀ। ਮੈਨੂੰ ਬਾਅਦ ਚ ਜਦੋਂ ਫਰਜ਼ ਕਰ ਲਓ ਮੇਰੇ ਕੋਲ ਚੱਜ ਦਾ ਕੋਈ ਪੋਰਟਫੋਲੀਓ ਹੁੰਦਾ, ਮੈਂ ਕਿਸੇ ਜਿੱਥੇ ਆਰਡੀਨੈਂਸ ਬਣੇ ਕਾਨੂੰਨ, ਉਹਦਾ ਕੋਈ ਮੈਂਬਰ ਹੁੰਦਾ।
ਸਰ, ਉਹ ਤਾਂ ਹਜੇ ਗੱਲ ਹੀ 2 ਮਹੀਨਿਆਂ ਦੀ, ਉਸ ਤੋਂ ਬਾਅਦ ਤੁਸੀਂ ਬੇਹੇ ਹੋ ਗਏ, ਪੁਰਾਣੇ ਹੋ ਗਏ ਸੀ ਚੁਣਨ ਤੋਂ ਬਾਅਦ,
ਇਹ ਨਹੀਂ ਹੋਏ,
ਆਰਡੀਨੈਂਸ ਦਾ ਨਾਂ ਕਿਸੇ ਐਮਪੀ ਨੇ ਪੜਿਆ ਨਾ,
ਪੁਰਾਣੇ ਹੋ ਗਏ ਚੁਣ ਕੇ।
ਇਹ ਨਹੀਂ ਹੋਏ, ਮੈਂ ਰੋਜ਼ ਇਨ ਟੱਚ ਸੀ।
ਆਰਡੀਨੈਂਸ ਦਾ ਕਿਸੇ ਐਮਪੀ ਨੂੰ ਪਤਾ ਹੀ ਹੈ।
ਅੱਛਾ, ਇਹ ਪਹਿਲੀ ਗੱਲ ਤਾਂ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ। ਸਾਨੂੰ ਇਹ ਦੱਸੋ ਜੀ, ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੇਰੇ ਕੋਲ ਜਵਾਬ ਹੈ, ਸੁਣ ਲਓ।
ਗੋਲੀ ਕਿਉਂ ਮਾਰੀ ਗਈ?
ਦੂਸਰਾ ਜਵਾਬ ਸੁਣ ਲਓ।
ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੈਂ ਹਫ਼ਤੇ ਬਾਅਦ ਆਇਆ ਸੀ ਜਲੰਧਰ, ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕੱਢ ਕੇ ਸਾਰਾ ਜ਼ਮਾਨਾ ਦੇਖਦੀ ਹੈ।
ਉਹ ਸਰ, ਉਹਦੀ ਗੱਲ
ਉਹਦੇ ਵਿੱਚ ਮੈਂ ਪਤਾ ਕੀ ਕਿਹਾ ਸੀ? ਮੈਂ ਕਿਹਾ ਸੀ ਕਿ ਮੈਂ ਮੈਂ ਜਿੰਨੇ ਵੀ ਕਿਸਾਨ ਲੀਡਰ ਸੀ, ਉਹਨਾਂ ਨੂੰ ਸਨਿਮਰ ਬੇਨਤੀ ਕੀਤੀ ਸੀ ਕਿ ਬੇਸ਼ੱਕ ਮੈਂ ਨਵਾਂ ਆ, ਬੇਸ਼ੱਕ ਮੈਂ ਕਮਜ਼ੋਰ ਆ, ਬੇਸ਼ੱਕ ਤੁਸੀਂ ਸਮਝੋ ਵੀ ਸਭ ਤੋਂ ਮੈਂ ਉਹ ਹੈ, ਲੇਕਿਨ ਮੈਂ ਤੁਹਾਨੂੰ ਸਿੱਧਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਲੈ ਕੇ ਜਾਣਾ।
ਅੱਜ ਦਿਓ ਜਵਾਬ ਹੋਈ।
ਉਹ ਸਰ, ਸਾਨੂੰ ਇਹ ਦੱਸੋ ਵੀ ਸਾਨੂੰ ਰੋਕਿਆ ਸਾਡੀ ਰਾਜਧਾਨੀ ਜਾਣ ਤੋਂ ਕਿਉਂ? ਸਿੱਧਾ ਜਵਾਬ ਦਿਓ ਜੀ।
ਯਾਰ, ਉਹ ਬੈਠ ਕੇ ਗੱਲ ਹੋਣੀ ਸੀ ਨਾ, ਬੈਠ ਕੇ ਤੁਸੀਂ।
ਤੇ ਅਸੀਂ ਪੁੱਛ ਰਹੇ ਹਾਂ, ਅਸੀਂ 13 ਮਹੀਨੇ ਬੈਠੇ ਰਹੇ, ਅਸੀਂ ਚਾਰ ਮੀਟਿੰਗਾਂ ਕੀਤੀਆਂ।
ਹਾਂਜੀ, ਫਿਰ ਇੱਕ ਸੰਧੂ ਸਾਹਿਬ ਸੀਗੇ ਰੁੜਕੇ ਵਾਲੇ, ਇੱਕ ਰਾਜੇਵਾਲ ਸੀਗੇ। ਉਹਨਾਂ ਨੇ ਮੈਨੂੰ ਪੰਜ ਨਾਂ ਦਿੱਤੇ ਸਾਹਿਬ ਜੀ, ਪੰਜ ਨਾਂ।
ਉਹ ਸਾਰਾ ਦੱਸੋ ਦੱਸੋ,
ਭਾਜੀ, ਬਾਈ ਜੀ ਸੁਣ ਲਓ, ਪੰਜ ਨਾਂ ਦਿੱਤੇ ਸੀ, ਛੇਵੀਂ ਕੋਈ ਬੀਬੀ ਜੀ ਵੀ ਸੀ ਜਥੇਬੰਦੀ 'ਚ। ਮੈਨੂੰ ਮੇਰੇ ਮੋਬਾਈਲ 'ਚ ਹੈਗੇ ਆ, ਮੈਂ ਤੁਹਾਨੂੰ ਕੱਢ ਕੇ ਕਹੋਗੇ ਤਾਂ ਅਖਬਾਰ 'ਚ ਛਾਪ ਦਊਂਗਾ। ਟਾਈਮ ਲੈ ਲਿਆ ਸੀ ਪ੍ਰਾਈਮ ਮਿਨਿਸਟਰ ਸਾਹਿਬ ਤੋਂ। ਉਦੋਂ ਨਹੀਂ ਮੇਰੀ ਕਿਸੇ ਨੇ ਸੁਣੀ। ਬਾਅਦ 'ਚ ਜਦੋਂ ਮੈਂ ਗੱਲ ਕਰਾਈ ਨਾ ਤੋਮਰ ਸਾਹਿਬ ਨਾਲ, ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹਦੀ ਮਾੜੀ ਮੋਟੀ ਕੁਝ ਪ੍ਰਤੀਤ ਹੈਗੀ ਹੈ।
ਕਿਹੜੀ ਡੇਟ ਦੀ ਗੱਲ ਕਰਦੇ ਹੋ ਤੁਸੀਂ?
ਉਹਨਾਂ ਦਿਨਾਂ ਦੀ ਜਦੋਂ ਪਹਿਲਾਂ ਜਿਹਨਾਂ ਦਿਨਾਂ ਦੀ
ਕਿਹੜੇ ਦਿਨਾਂ ਦੀ? ਨਹੀਂ ਨਹੀਂ, ਅਸੀਂ 3 ਮਹੀਨੇ ਪਹਿਲਾਂ ਦੀ ਗੱਲ ਕਰਦੇ ਹਾਂ, ਅਸੀਂ 20 ਨਵੰਬਰ ਦੀ ਗੱਲ ਕਰਦੇ ਹਾਂ।
ਜਿਹੜਾ ਹੁਣ ਅੰਦੋਲਨ ਹੈ।
ਹਾਂ, 20 ਨਵੰਬਰ ਨੂੰ ਤੁਸੀਂ ਕਿੱਲ ਗੱਡੇ ਤੇ ਕੰਧਾਂ ਕਿਉਂ ਕੱਢੀਆਂ?
ਅੱਛਾ, ਜੋ ਮੈਂ ਪਹਿਲਾਂ ਕੀਤਾ ਨਹੀਂ, ਛੱਡੋ ਕਿਉਂ, ਉਹਦੇ ਨਾਲ ਇਹ ਰਿਲੇਟਡ ਆ।
ਉਹ ਛੱਡੋ ਜੀ, ਪਹਿਲਾਂ ਤਾਂ ਛੱਡੋ ਵੀ 20 ਨਵੰਬਰ ਨੂੰ ਸਾਨੂੰ, ਚਲ ਦੱਸੋ, ਚਲੋ ਦੱਸੋ ਦੱਸੋ ਦੱਸੋ।
ਹਾਂ, ਅੱਛਾ, ਟਾਈਮ ਲੈ ਲਿਆ ਸੀ ਪ੍ਰਧਾਨ ਮੰਤਰੀ ਸਾਹਿਬ ਤੋਂ। ਇਹਨਾਂ ਨੇ ਕਿਹਾ ਜੀ ਤੂੰ ਵਿੱਚ ਤਾਂ ਨਹੀਂ ਕੋਈ ਆਏਗਾ ਮੀਡੀਆ ਜਾਂ ਲੋਕ। ਮੈਂ ਕਿਹਾ ਜੀ ਬਿਲਕੁਲ ਤੁਹਾਡਾ ਮੀਟਿੰਗ ਹੋਏਗੀ, ਬਾਅਦ ਚ ਤੁਸੀਂ ਆਪ ਨਸ਼ਰ ਕਰ ਦਿਓ। ਤੁਹਾਨੂੰ ਪਤਾ ਪ੍ਰਾਈਮ ਮਿਨਿਸਟਰ ਕੋਲ ਲੈਣਾ ਤਾਂ ਮੁਸ਼ਕਲ ਸੀਗਾ ਟਾਈਮ, ਸਾਰੀਆਂ ਏਜੰਸੀ ਚੈੱਕ ਕਰਦੀਆਂ। ਮੈਂ ਕਿਹਾ ਮੈਨੂੰ ਕੁਛ ਵੀ ਕਰ ਦੋ। ਨਹੀਂ, ਮਾੜਾ ਮੋਟਾ ਸਿਸਟਮ ਤਾਂ ਹੁੰਦਾ, ਇੱਕਦਮ ਥੋੜੀ ਮਿਲਦਾ।
ਚਲੋ ਚਲੋ, ਦੱਸੋ ਜੀ, ਦੱਸੋ।
ਡੀਸੀ ਨਹੀਂ ਮਿਲਦਾ, ਡੀਸੀ ਨਹੀਂ ਮਿਲਦਾ। ਜਦੋਂ ਟਾਈਮ ਮਿਲ ਗਿਆ, ਇਹਨਾਂ ਨੇ 5:30 ਵਜੇ ਮੋਬਾਈਲ ਆਫ ਕਰ ਲਿਆ ਸੀ। ਤੁਸੀਂ ਫੋਨ ਕਰਕੇ ਪੁੱਛ ਲਓ।
ਸਰ, ਉਹ ਗੱਲ ਵੱਖਰੀ ਹੈ ਵੀ ਜਾਣ ਤੋਂ ਰੋਕਣਾ, ਦੇਸ਼ ਦੀ ਰਾਜਧਾਨੀ ਜਾਣ ਤੋਂ ਰੋਕਣਾ।
ਉਹ ਭਰਾ ਮੇਰਾ, ਜਿਹੜਾ ਮੇਰਾ ਕਰੈਕਟਰ ਆ, ਮੈਂ ਆਪਣੇ ਆਪਣੇ ਜਵਾਬ ਦੇ ਸਕਦਾ।
ਅੱਛਾ, ਪਹਿਲੀ ਗੱਲ ਸੁਣੋ, ਪਹਿਲਾਂ ਪਹਿਲਾਂ ਜਵਾਬ ਸੁਣ ਲਓ,
ਤੁਸੀਂ ਤਾਂ ਆਪਦਾ ਕਰੈਕਟਰ ਕਰ ਰਹੇ ਹੋ, ਤੁਸੀਂ ਆਪਦਾ ਕਰੈਕਟਰ ਦੱਸ ਰਹੇ।
ਮੈਂ ਤੁਹਾਡਾ ਹਮੇਸ਼ਾ
ਮੇਰੀ ਗੱਲ ਸੁਣੋ ਜੀ।
ਅਸੀਂ ਕਹਿੰਦੇ ਵੀ ਅਸੀਂ ਦਿੱਲੀ ਜਾ ਸਕਦੇ ਕਿ ਨਹੀਂ ਜਾ ਸਕਦੇ?
ਜੁੜਿਆ ਰਿਹਾ, ਹਮਦਰਦ ਆ।
ਦੱਸੋ ਤੇ ਰੋਕਿਆ ਕਿਉਂ?
ਬਕਾਇਦਾ ਜਾ ਸਕਦੇ ਆ, ਜਾ ਸਕਦੇ ਆ।
ਰੋਕਣ ਵਾਲੇ ਕੌਣ ਸੀ?
ਰੋਕਿਆ ਕਿਉਂ?
ਕੋਈ ਨਾ ਕੋਈ ਕਿਤੇ ਗਲਤਫਹਿਮੀ ਹੋਈ ਆ ਜਾਂ ਗੱਲਬਾਤ ਤੁਹਾਡੇ ਤੋਂ ਹੋਈ ਹੈ ਜਾਂ ਕੋਈ ਅਸੀਂ ਇਤਰਾਜ਼ਯੋਗ ਕਹਿ ਰਹੇ ਜੋ।
ਗਲਤੀ ਹੋ ਗਈ। ਸਰ, ਕਿਹਨੇ ਗੋਲੀ ਕਿਉਂ ਮਾਰੀ?
ਬਹੁਤ ਮਾੜੀ ਗੱਲ ਹੈ, ਸ਼ੁਭ ਕਰਨ ਵਾਲੀ ਬਹੁਤ ਮਾੜੀ ਗੱਲ ਹੈ। ਕਿਸੇ ਦਾ ਵੀ ਬੱਚਾ ਕਾਲਜੇ ਦਾ ਟੁਕੜਾ ਸ਼ਹੀਦ ਕੀਤਾ ਜਾਵੇ ਤਾਂ ਉਹ ਸਾਨੂੰ ਸਾਰਿਆਂ ਨੂੰ ਤਕਲੀਫ ਹੈ।
ਕਿਉਂ ਮਾਰਿਆ? ਸਿੱਧੀਆਂ ਗੋਲੀਆਂ ਕਿਉਂ ਮਾਰੀਆਂ? ਨਹੀਂ ਜੀ, ਤਕਲੀਫ ਨਾਲ ਨਹੀਂ ਗੱਲ ਵੀ ਮਾਰੀਆਂ ਕਿਉਂ?
ਮਾਰੀਆਂ ਕਿਉਂ, ਉਹਦੀ ਇਨਕੁਆਇਰੀ ਹੋ ਰਹੀ ਆ।
ਉਹਦਾ ਜ਼ਿੰਮੇਵਾਰ ਕੌਣ ਆ? ਨਹੀਂ ਨਹੀਂ, ਤੁਹਾਨੂੰ ਟਾਈਮ ਮਿਲ ਗਿਆ ਹੈ ਹਾਂਜੀ ਹਾਂਜੀ।
ਤੁਸੀਂ ਨਾਲ ਸੀ, ਤੁਸੀਂ ਨਾਲ ਸੀ, ਕੀ ਗੱਲ ਕੀ ਹੋਈ ਸੀ?
ਆਹ ਡਾਇਰੈਕਟ ਸ਼ੂਟ ਕੀਤਾ ਪੁਲਿਸ ਨੇ ਜੀ ਆਈ ਤੇ ਵੀਡੀਓ ਉਹਦਾ
ਇਹ ਬਹੁਤ ਬੁਰੀ ਗੱਲ ਹੈ, ਬਹੁਤ ਬੁਰੀ ਗੱਲ ਹੈ, ਬਹੁਤ ਗੈਰ ਇਨਸਾਨੀ ਗੱਲ ਹੈ।
ਕਾਤਲ ਕਿਹਨੂੰ ਮੰਨਦੇ ਤੁਸੀਂ?
ਉਹਦਾ ਕਾਤਲ ਜਿਹਨੇ ਗੋਲੀ ਮਾਰੀ ਉਹਨੂੰ ਮੰਨਦਾ ਮੈਂ।
ਕਿਹਦਾ ਕਿਹਦਾ ਅਧਿਕਾਰੀ ਸੀ?
ਹਾਂਜੀ,
ਉਹ ਕਿਹਦਾ ਅਧਿਕਾਰੀ ਸੀਗਾ?
ਉਹ ਗਵਰਨਮੈਂਟ ਦਾ ਅਧਿਕਾਰੀ ਹੋਏਗਾ।
ਉਹ ਹੋਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ,
ਹਾਂਜੀ ਜੀ,
ਵੀ ਇਹਦਾ ਜਿਹੜਾ ਹੈਗਾ ਜ਼ਿੰਮੇਵਾਰ ਮੁੱਖ ਮੰਤਰੀ ਬਾਦਲ ਆ।
ਗ੍ਰਹਿ ਮੰਤਰਾਲਾ।
ਮੰਨਦੇ ਸੀ ਨਾ ਜੀ? ਇੱਕ ਮਿੰਟ, ਸਾਡਾ ਸਵਾਲ ਪੁੱਛੋ।
ਮੈਨੂੰ ਨਾ ਕਿਸੇ ਪਾਰਟੀ ਦਾ, ਨਾ ਕਿਸੇ ਹੋਰ ਦਾ।
ਅ ਮੇਰਾ ਸਵਾਲ ਸੁਣੋ ਜੀ।
ਹਾਂਜੀ,
ਆਪਾਂ ਇਹ ਕਹਿੰਦੇ ਸੀ ਨਾ ਵੀ ਮੁੱਖ ਮੰਤਰੀ ਆ, ਤੇ ਸਾਡੇ ਸ਼ੁਭਕਰਨ ਨੂੰ ਗੋਲੀ ਮਾਰਨ ਵਾਲਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਹੈ ਕਿ ਨਹੀਂ? ਹਾਂ ਜਾਂ ਨਾ?
ਜਿਹਨੇ ਵੀ ਮਾਰਿਆ ਗੁਨਾਹਗਾਰ ਹੈ।
ਨਹੀਂ, ਉਹ ਉਹਦੇ ਇਸ਼ਾਰੇ ਤੇ ਚੱਲਿਆ ਕਿਹਦੇ?
ਮੈਂ ਲੋਕਾਂ ਦੀ
ਨਾਂ ਲੈ ਕੇ ਦੱਸੋ, ਨਾਂ ਲੈ ਕੇ, ਨਾਂ ਲੈ ਕੇ ਦੱਸੋ, ਨਾਂ ਲੈ ਕੇ।
ਹੁਣ ਨਾਂ ਲੈ ਕੇ ਦੱਸੋ, ਨਾਂ ਲੈ ਕੇ ਦੱਸੋ ਵੀ ਹਾਂ ਨਹੀਂ, ਸ਼ੁਭਕਰਨ ਨੂੰ ਕਤਲ ਕਰਨ ਵਾਲਾ ਮਨੋਹਰ ਲਾਲ ਖੱਟਰ ਹੈ ਕਿ ਨਹੀਂ?
ਸ਼ੁਭ ਕਰਨ
ਹਾਂ, ਗ੍ਰਹਿ ਮੰਤਰਾਲੇ ਦਾ ਕੋਈ ਕਸੂਰ ਹੈ ਜਾਂ ਨਹੀਂ ਹੈ?
ਜ਼ਿੰਮੇਵਾਰ ਮਨੋਹਰ ਲਾਲ ਖੱਟਰ ਹੈ ਕਿ ਨਹੀਂ?
ਵੀ ਜਿਹਦੀ ਜਿੱਥੇ ਵੀ ਕੋਈ ਨਾ ਤੁਹਾਨੂੰ ਹੱਕ ਹੈ ਕਿਸੇ ਦੀ ਜਾਨ ਲੈਣ ਦਾ, ਨਾ ਕਿਸੇ
ਨਹੀਂ
ਉਹਨੇ ਕਿਸੇ ਦੀ
ਗਵਰਨਮੈਂਟ ਦਾ।
ਜੀ, ਤੁਸੀਂ ਨਹੀਂ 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 ਸਰ, ਤੁਸੀਂ ਇਹ ਦੱਸੋ ਵੀ
ਲਈ ਨਹੀਂ ਜਾਣਾ ਅਜੇ ਤੱਕ।
ਜਿਹਨੇ ਵੀ ਲਿਆ ਉਹ ਗੈਰ ਇਨਸਾਨੀ ਹੈ, ਇਹ ਐਕਸ਼ਨ ਹੀ ਗੈਰ ਇਨਸਾਨੀ।
ਮਨੋਹਰ ਲਾਲ ਨਹੀਂ ਕਿਹਨੇ ਕਿਉਂ ਮਨੋਹਰ ਲਾਲ ਖੱਟਰ ਹੈ ਨਹੀਂ? ਮੈਨੂੰ ਇਹ ਦੱਸੋ ਜੀ ਮਨੋਹਰ ਲਾਲ।
ਤੁਸੀਂ ਉਹਨਾਂ ਦਾ ਨਾਂ ਕਿਉਂ ਨਹੀਂ ਲੈਂਦੇ?
ਅੱਛਾ, ਫਿਰ ਇਹ ਦੱਸੋ, ਅੱਛਾ ਇਹ ਦੱਸੋ ਵੀ ਬਿਨਾਂ ਯੂਨੀਫਾਰਮ ਤੋਂ ਤੁਸੀਂ ਉੱਥੇ ਇਹ ਪੁਲਿਸ ਕਿਉਂ ਲਾਈ?
ਤੁਸੀਂ ਗ੍ਰਹਿ ਮੰਤਰਾਲੇ ਦਾ ਨਾਂ ਲਓ ਵੀ ਉੱਤੇ ਕਾਰਵਾਈ ਕਰਾਂਗੇ ਜੀ।
ਕਿਸੇ ਜੰਗ 'ਚ ਯੂਨੀਫਾਰਮ ਤੋਂ ਬਿਨਾਂ ਜੰਗ ਹੁੰਦੀ ਆ?
ਟਰੈਕਟਰ ਨਾਲ ਸਾਡੇ ਲੋਹੇ ਦਾ ਕੀ ਕਸੂਰ ਸੀ? ਮਸ਼ੀਨਰੀ ਦਾ ਕੀ ਕਸੂਰ ਸੀ ਉੱਥੇ?
ਟਰੈਕਟਰ ਕਿਉਂ ਤੋੜੇ ਗਏ?
ਮੈਂ ਭਾਈ ਸਾਹਿਬ ਆਪਣੀ ਗੱਲ ਕਰ ਸਕਦਾ ਕਿ ਮੈਂ ਹਮੇਸ਼ਾ ਨੀਤ ਸਾਫ਼ ਨਾਲ ਤੁਹਾਡੇ ਨਾਲ ਇਨ ਟੱਚ ਰਿਹਾ।
ਉਹ ਸਰ, ਤੁਸੀਂ ਐ ਕਰੋ, ਐ ਕਰੋ, ਮੇਰੀ ਗੱਲ ਸੁਣੋ, ਇੱਕ ਐ ਕਰੋ, ਤੁਸੀਂ ਆਜ਼ਾਦ ਉਮੀਦਵਾਰ ਉੱਠ ਖੜੋ,
ਤੁਸੀਂ ਸਰਕਾਰ ਦੇ ਨੁਮਾਇੰਦੇ ਜੇ ਨਾ।
ਹਾਂਜੀ,
ਤੁਸੀਂ ਆਜ਼ਾਦ ਉਮੀਦਵਾਰ ਉੱਠ ਖੜੋ, ਅਸੀਂ ਤੁਹਾਥੋਂ ਸਵਾਲ ਨਹੀਂ ਕਰਦੇ। ਤੁਸੀਂ ਸੋਥੋਂ ਸਵਾਲ ਤਾਂ ਹੁੰਦੇ ਆ, ਤੁਸੀਂ ਬੀਜੇਪੀ ਦੇ ਨੁਮਾਇੰਦੇ ਹੋ।
ਓਕੇ।
ਤੁਸੀਂ ਦੱਸੋ ਵੀ ਮਨੋਹਰ ਲਾਲ ਖੱਟਰ ਕਾਤਲ ਹੈ ਕਿ ਨਹੀਂ?
ਤੁਸੀਂ ਬੀਜੇਪੀ ਤੇ ਕੀ ਇਤਰਾਜ਼ ਕੀ ਹੈ?
ਉਹਨੇ ਕਤਲ ਕੀਤਾ ਸਾਡੇ ਭਰਾ ਦਾ, ਸਾਡਾ।
ਗੋਲੀਆਂ ਮਾਰੀਆਂ, ਬੰਬ ਚਲਾਏ।
ਜੋ ਉਹਨਾਂ ਨੇ ਚੰਗਾ ਕੀਤਾ, ਮੋਦੀ ਸਾਹਿਬ ਨੇ ਲਾਂਘਾ ਖੋਲਿਆ ਕਰਤਾਰਪੁਰ ਵਾਲਾ, ਕਰਤਾਰਪੁਰ ਵਾਲਾ
ਤੁਸੀਂ ਦੱਸੋ, ਮਾੜਾ ਕੀਤਾ, ਮਾੜੀ ਕੀਤਾ? ਨਹੀਂ ਨਹੀਂ ਨਹੀਂ, ਉਹ ਫਰਜ਼ ਨਹੀਂ ਸੀ। ਚੰਗਾ ਚੰਗਾ ਕਰਨਾ ਫਰਜ਼ ਨਹੀਂ।
ਚੰਗਾ ਦੱਸੋ ਕੀਤਾ ਕੀ? ਚੰਗਾ ਕੀਤਾ ਕੀ?
ਮੇਰੀ ਗੱਲ ਸੁਣੋ, ਮੇਰੇ ਮੇਰੇ
ਟੈਨਸ਼ਨ ਉਧਰ ਇਨਕੁਆਇਰੀ ਹੋ ਰਹੀ ਹੈ, ਕੀ ਪਤਾ
ਓ ਯਾਰ ਵੇਖੋ ਵੇਖੋ ਸਾਹਿਬ, ਮੇਰੀ ਗੱਲ ਸੁਣੋ।
ਇਨਕੁਆਇਰੀ ਤਾਂ ਹੋ ਰਹੀ ਹੈ।
ਨਹੀਂ ਨਹੀਂ ਨਹੀਂ, ਹਜੇ ਜਾਣ ਦੀ ਨਹੀਂ ਗੱਲ, ਇਸ਼ਾਰੇ ਨਾ ਕਰੋ ਮਹਾਰਾਜ, ਜਾਣਦੇ ਅਸੀਂ ਸਵਾਲ ਕਰ ਰਹੇ ਹਾਂ, ਜਾਣ ਬਾਰੇ ਇਸ਼ਾਰੇ ਨਾ ਕਰੋ।
ਮੈਂ ਨਹੀਂ ਜਾਂਦਾ ਜੀ, ਮੈਂ ਤੁਹਾਡੇ ਵਿੱਚ ਕੋਈ ਗੱਲ ਹੀ ਨਹੀਂ।
ਤੁਸੀਂ ਬਸ ਬਸ, ਮੇਰੀ ਇਹ ਗੱਲ ਦਾ ਜਵਾਬ ਦਿਓ ਜੀ।
ਮੈਂ ਕਿਹਾ ਮੈਨੂੰ ਸਾਰੀ ਦੁਨੀਆ ਰੋਕਦੀ, ਮੈਂ ਰੁਕਦਾ ਨਹੀਂ।
ਉਹ ਤੁਸੀਂ ਸਾਡੇ ਮੇਰੀ ਗੱਲ ਸੁਣੋ, ਮੈਨੂੰ ਗੱਲ ਸੁਣੋ।
ਮੈਂ ਕਿਹਾ ਮੈਨੂੰ ਕੁਛ ਨਹੀਂ ਹੋ ਰਿਹਾ, ਮੈਂ ਆਪਣੇ ਭਰਾਵਾਂ ਨਾਲ
ਉਹ ਤੁਸੀਂ ਇਹ ਦੱਸੋ ਵੀ ਜਿਹੜਾ ਹੈਗਾ ਖੱਟੜ ਕਾਤਲ ਹੈ ਕਿ ਨਹੀਂ?
ਜਿਹਨੇ ਵੀ ਆਰਡਰ ਦਿੱਤਾ,
ਉਹ ਭਾਈ ਸਾਹਿਬ, ਆਰਡਰ ਸੀਐਮ ਤੋਂ ਬਿਨਾਂ ਆਰਡਰ ਕਿਵੇਂ ਹੋ ਜੂ?
ਨਹੀਂ ਨਹੀਂ, ਜੇ ਅਕਾਲੀ ਦਲ ਦੀ ਸਰਕਾਰ ਵਾਲੇ ਗ੍ਰਹਿ ਮੰਤਰਾਲਾ ਆਰਡਰ ਕਰਦਾ, ਫਿਰ ਇਹ ਵੇਲੇ ਕਿਉਂ ਨਹੀਂ
ਕੀ ਪਤਾ ਖੱਟਰ ਨੇ ਦਿੱਤਾ ਤੇ ਮਿੱਠੜ ਨੇ ਦਿੱਤਾ, ਮੈਨੂੰ ਕੀ
ਹੁਣ ਦੱਸੋ
ਕਰਦਾ?
ਪਤਾ।
ਕਾਤਲ ਹੈ ਕਿ ਨਹੀਂ?
ਜਿਹਨੇ ਵੀ ਆਰਡਰ ਦਿੱਤਾ ਉਹ ਗੁਨਾਹਗਾਰ ਹੈ, ਮੈਨੂੰ ਨਹੀਂ ਪਤਾ
ਆਰਡਰ ਖੱਟਰ ਨੇ ਤੇ ਫਿਰ ਖੱਟਰ ਨੇ ਆਰਡਰ ਦਿੱਤੇ ਹੋਏ। ਆਰਡਰ ਕੌਣ ਦਿੰਦਾ? ਜਿਹਦੀ ਸਰਕਾਰ ਹੁੰਦੀ ਹੈ ਕਿ ਕੋਈ ਆਪੋਜ਼ਿਟ ਚ?
ਭਾਈ ਸਾਹਿਬ, ਮੇਰਾ ਇਹ ਲੈਵਲ ਨਹੀਂ।
ਮੈਨੂੰ ਇਹ ਦੱਸੋ ਜੀ।
ਜਦੋਂ ਇੱਕ।
ਤੁਸੀਂ।